ਸਤਿ ਸ਼੍ਰੀ ਅਕਾਲ ਜੀ। ਜੇ ਆਪਾਂ ਗੱਲ ਕਰੀਏ ਕਿਸਾਨ ਭਰਾਵੋ PR ਇੱਕ ਸੌ ਛੱਬੀ ਦੀ, ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ PR ਇੱਕ ਸੌ ਛੱਬੀ ਲੱਗੀ ਹੈ, ਜਿਸ ਜਗ੍ਹਾ 'ਤੇ ਮੂੰਗੀ ਸੀਗੀ ਜਾਂ ਮੱਕੀ ਸੀ। ਬਾਹਰ ਵੀ ਬਹੁਤ ਵੱਡੇ ਏਰੀਏ ਦੇ ਵਿੱਚ PR ਇੱਕ ਸੌ ਛੱਬੀ ਲੱਗਦੀ ਹੈ, ਪਰ ਇਸ ਵਾਰ ਥੋੜ੍ਹੀ ਬਾਰਿਸ਼ ਲੇਟ ਹੋਣ ਕਰਕੇ ਵਿੱਚ ਜਿੱਥੇ ਪਾਣੀ ਮਾੜੇ ਹੈ ਜਾਂ ਜ਼ਮੀਨ ਮਾੜੀ ਹੈਗੀ, ਉੱਥੇ ਜੀਰੀ ਚੱਲੀ ਨਹੀਂ ਅਤੇ ਮੱਚਣੀ ਸਟਾਰਟ ਹੋ ਗਈ। ਖਾਸ ਕਰ ਜਿੱਥੇ ਪਾਣੀ ਘੱਟ ਚੜ੍ਹਦਾ, ਉੱਚੇ ਦੌੜੀਆਂ ਰਹਿ ਜਾਂਦੀਆਂ ਨੇ, ਉੱਥੇ ਜੀਰੀ ਮੱਚ ਗਈ, ਜਾਂ ਜਿੱਥੇ ਜ਼ਿਆਦਾ ਪਾਣੀ ਖਰਾਬ ਹੈ ਉਸ ਜਗ੍ਹਾ ਦੇ ਉੱਪਰ ਪੀਲੇ ਪੱਤੇ ਪੈ ਗਏ ਅਤੇ ਗਰੋਥ ਨਹੀਂ ਕਰ ਰਹੀ, ਸਿੰਗਲ ਪੱਤਾ ਖੜ੍ਹੀ ਹੈ। ਸੋ ਬੇਨਤੀ ਇਹ ਹੈ ਵੀ ਕਿਸਾਨ ਭਰਾਵੋ, ਉਹਦੇ ਵਿੱਚ ਜਿੰਕ, ਲੋਹਾ ਘਾਟ ਅਤੇ ਕੈਲਸ਼ੀਅਮ ਆਦਿ ਜੋ ਵੀ ਉਹਨੂੰ ਚਾਹੀਦੀ ਹੈ ਉਹੀ ਜ਼ਰੂਰਤ ਦੇ ਅਨੁਸਾਰ ਪਾਓ। ਵਿੱਚ ਦੁਕਾਨਦਾਰ ਕੀ ਕਰਦੇ ਹੈ ਕਿ ਵੈਸੇ ਹੀ ਚੱਕ ਕੇ ਦੇ ਦਿੰਦੇ ਆ ਜੀ ਆਹ ਫਲਾਨਾ, ਕਈ ਪ੍ਰਕਾਰ ਦੇ ਐਸਿਡ ਹੁੰਦੇ ਆ, ਇਹ ਉਹ ਕੁਛ ਨਹੀਂ ਕਰਦੇ, ਇਕੱਲਾ ਸਿਰਫ ਹਰਾ ਰੰਗ ਕਰਦੇ ਆ, ਹੋਰ ਕੁਛ ਨਹੀਂ ਕਰਦੇ। ਸੋ ਬੇਨਤੀ ਇਹ ਹੈ ਵੀ ਜਿਹੜੀ PR ਇੱਕ ਸੌ ਛੱਬੀ ਵਰਾਇਟੀ ਹੈ, ਕਿਉਂਕਿ ਟਾਈਮ ਬਹੁਤ ਥੋੜ੍ਹਾ ਰਹਿ ਜਾਂਦਾ ਇਹਦੇ ਕੋਲੇ, ਜੇਕਰ ਆਪਾਂ ਇਹੀ ਟਾਈਮ ਖਰਾਬ ਕਰ ਦਿਆਂਗੇ ਤਾਂ ਕਿਸਾਨ ਭਰਾਵੋ ਇਹ ਆਪਾਂ ਨੂੰ ਹੀ ਘਾਟਾ ਹੈਗਾ। ਸੋ ਜਿਹੜੀ ਵੀ ਦਵਾਈ ਪਾਉਣੀ ਹੈ, ਜੋ ਵੀ ਪਾਉਣਾ ਹੈਗਾ, ਉਹਦੀ ਜੜ੍ਹ ਫਰੋਲ ਕੇ ਦੇਖ ਲਓ, ਠੀਕ ਹੈ। ਜਿੰਨਾ ਕੁ ਆਪਾਂ ਨੂੰ ਆਮ, ਜਿੰਨੇ ਕਿ ਆਪਾਂ ਆਮ ਨੌਲੇਜ ਦੇ ਆਧਾਰ 'ਤੇ ਕਰ ਸਕਦੇ ਹਾਂ, ਉਨਾ ਕਰਕੇ ਨਾ, ਅਤੇ ਜ਼ਰੂਰ ਇਹ ਗੱਲ ਧਿਆਨ 'ਚ ਰੱਖੋ ਵੀ ਜੋ ਚੀਜ਼ ਉਹਨੂੰ ਲੋੜੀਂਦੀ ਹੈ, ਜਿੱਥੇ ਮਾੜਾ ਪਾਣੀ ਹੈ ਸਲਫਰ ਪਾਓ, ਜਿੱਥੇ ਜਿੰਕ ਲੋਹਾ ਦੀ ਘਾਟ ਹੈ ਉਹ ਸਪਰੇਹਾਂ ਕਰ ਦਿਓ ਜਾਂ ਯੂਰੀਆ 'ਚ ਰਲਾ ਕੇ ਸਿੱਟ ਦਿਓ। ਬੇਨਤੀ ਇਹ ਹੈ ਵੀ ਵਾਧੂ ਨਾ ਐਵੇਂ ਉਹ ਸਿੱਟੋ, ਕਦੇ ਕੁਛ ਸਿੱਟਤਾ, ਕਦੇ ਕੁਛ ਸਿੱਟਤਾ, ਉਹਨੇ ਕੰਮ ਨਹੀਂ ਕਰਨਾ। ਜੋ ਚੀਜ਼ ਦੀ ਲੋੜ ਹੈ, ਜੋ ਵਾਹਣ ਨੂੰ ਜ਼ਰੂਰਤ ਹੈਗੀ, ਉਹੀ ਪਾਓ। ਹੱਥ ਜੋੜ ਬੇਨਤੀ ਹੈਗੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।